ਸਤਿ ਸ਼੍ਰੀ ਅਕਾਲ ਜੀ। Truthway English School ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਆਪਾਂ ਸਿੱਖਾਂਗੇ 30 ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ।
ਹਾਂਜੀ, ਅੱਜ ਦਾ ਆਪਣਾ ਪਹਿਲਾ ਸ਼ਬਦ ਆ ਇਨਵਾਇਰਮੈਂਟ। ਇਨਵਾਇਰਮੈਂਟ ਹੁੰਦਾ ਆ ਵਾਤਾਵਰਨ। ਅਗਲਾ ਸ਼ਬਦ ਆ ਫਰੀਡਮ। ਫਰੀਡਮ ਮਤਲਬ ਆਜ਼ਾਦੀ। ਅਗਲਾ ਸ਼ਬਦ ਆ ਇੰਡੀਪੈਂਡੈਂਸ। ਇੰਡੀਪੈਂਡੈਂਸ ਦਾ ਮਤਲਬ ਵੀ ਆਜ਼ਾਦੀ ਹੁੰਦਾ। ਅਗਲਾ ਸ਼ਬਦ ਆ ਲਿਬਰਟੀ। ਲਿਬਰਟੀ ਮਤਲਬ ਵੀ ਆਜ਼ਾਦੀ ਹੁੰਦਾ। ਫਰੀਡਮ, ਇੰਡੀਪੈਂਡੈਂਸ ਤੇ ਤੀਜਾ ਹੈਗਾ ਲਿਬਰਟੀ। ਇਹਨਾਂ ਤਿੰਨਾਂ ਦਾ ਮਤਲਬ ਹੀ ਆਜ਼ਾਦੀ ਹੁੰਦਾ। ਅਗਲਾ ਸ਼ਬਦ ਆ ਬੋਰਡਮ। ਬੋਰਡਮ ਦਾ ਮਤਲਬ ਹੁੰਦਾ ਬੋਰ ਕਰਨ ਵਾਲੀ ਹਾਲਾਤ। ਅਗਲਾ ਸ਼ਬਦ ਆ ਫਿਊਚਰ। ਫਿਊਚਰ ਹੁੰਦਾ ਭਵਿੱਖ। ਅਗਲਾ ਸ਼ਬਦ ਆ ਜਨਰੇਸ਼ਨ। ਜਨਰੇਸ਼ਨ ਹੁੰਦਾ ਪੀੜ੍ਹੀ। ਅਗਲਾ ਸ਼ਬਦ ਆ ਗਵਰਨਮੈਂਟ। ਗਵਰਨਮੈਂਟ ਹੁੰਦਾ ਆ ਸਰਕਾਰ। ਅਗਲਾ ਸ਼ਬਦ ਆ ਐਕਸਪੀਰੀਅੰਸ। ਐਕਸਪੀਰੀਅੰਸ ਹੁੰਦਾ ਤਜਰਬਾ। ਅਗਲਾ ਸ਼ਬਦ ਆ ਹੈਪੀਨੈਸ। ਹੈਪੀਨੈਸ ਮਤਲਬ ਹੁੰਦਾ ਖੁਸ਼ੀ। ਅਗਲਾ ਸ਼ਬਦ ਆ ਨੌਲੇਜ। ਨੌਲੇਜ ਮਤਲਬ ਗਿਆਨ। ਅਗਲਾ ਸ਼ਬਦ ਆ ਲਾਈਫ ਸਟਾਈਲ। ਲਾਈਫ ਸਟਾਈਲ ਹੁੰਦਾ ਜੀਵਨ ਸ਼ੈਲੀ ਜਾਂ ਜਿਉਣ ਦਾ ਤਰੀਕਾ। ਅਗਲਾ ਸ਼ਬਦ ਆ ਮੋਮੈਂਟ। ਮੋਮੈਂਟ ਹੁੰਦਾ ਆ ਪਲ। ਅਗਲਾ ਸ਼ਬਦ ਆ ਓਪੀਨੀਅਨ। ਓਪੀਨੀਅਨ ਹੁੰਦਾ ਰਾਏ। ਅਗਲਾ ਸ਼ਬਦ ਆ ਸੁਜੈਸ਼ਨ। ਸੁਜੈਸ਼ਨ ਹੁੰਦਾ ਰਾਏ। ਓਪੀਨੀਅਨ ਤੇ ਸੁਜੈਸ਼ਨ ਦੋਨਾਂ ਦਾ ਮਤਲਬ ਰਾਏ ਹੁੰਦਾ। ਅਗਲਾ ਸ਼ਬਦ ਆ ਪ੍ਰੋਬਲਮ। ਪ੍ਰੋਬਲਮ ਹੁੰਦਾ ਸਮੱਸਿਆ। ਅਗਲਾ ਸ਼ਬਦ ਆ ਡਾਈਵਰਸਿਟੀ। ਡਾਈਵਰਸਿਟੀ ਦਾ ਮਤਲਬ ਵੀ ਸਮੱਸਿਆ ਹੁੰਦਾ। ਅਗਲਾ ਸ਼ਬਦ ਆ ਰਿਸਪੈਕਟ। ਰਿਸਪੈਕਟ ਦਾ ਮਤਲਬ ਹੁੰਦਾ ਆਦਰ ਜਾਂ ਇੱਜ਼ਤ। ਅਗਲਾ ਸ਼ਬਦ ਆ ਟ੍ਰੈਡੀਸ਼ਨ। ਟ੍ਰੈਡੀਸ਼ਨ ਹੁੰਦਾ ਪਰੰਪਰਾ। ਅਗਲਾ ਸ਼ਬਦ ਆ ਅਚੀਵਮੈਂਟ। ਅਚੀਵਮੈਂਟ ਦਾ ਮਤਲਬ ਹੁੰਦਾ ਪ੍ਰਾਪਤੀ।
ਅਗਲਾ ਸ਼ਬਦ ਆ ਐਡਵਰਟਾਈਜ਼ਮੈਂਟ। ਐਡਵਰਟਾਈਜ਼ਮੈਂਟ ਹੁੰਦਾ ਇਸ਼ਤਿਹਾਰ। ਅਗਲਾ ਸ਼ਬਦ ਆ ਐਗਰੀਮੈਂਟ। ਐਗਰੀਮੈਂਟ ਮਤਲਬ ਸਮਝੌਤਾ। ਅਗਲਾ ਸ਼ਬਦ ਆ ਡੀਲ। ਡੀਲ ਦਾ ਮਤਲਬ ਵੀ ਸਮਝੌਤਾ ਹੁੰਦਾ। ਆਪਾਂ ਕਹਿੰਦੇ ਕਿਸੇ ਨਾਲ ਡੀਲ ਕਰ ਲਈ ਇੰਨੇ 'ਚ ਵੀ ਸਮਝੌਤਾ ਹੋ ਗਿਆ। ਅਗਲਾ ਸ਼ਬਦ ਆ ਐਂਬੀਸ਼ਨ। ਐਂਬੀਸ਼ਨ ਹੁੰਦਾ ਸਖਤ ਚਾਹਤ ਜਾਂ ਸਖਤ ਇੱਛਾ। ਅਗਲਾ ਸ਼ਬਦ ਆ ਐਨੀਵਰਸਰੀ। ਐਨੀਵਰਸਰੀ ਮਤਲਬ ਵਰ੍ਹੇਗੰਢ, ਜਿੱਦਾਂ ਮੈਰਿਜ ਐਨੀਵਰਸਰੀ ਬੋਲਦੇ ਹਾਂ ਆਪਾਂ। ਅਗਲਾ ਸ਼ਬਦ ਆ ਅਪਾਇੰਟਮੈਂਟ। ਅਪਾਇੰਟਮੈਂਟ ਹੁੰਦਾ ਆ ਨਿਰਧਾਰਿਤ ਕੀਤਾ ਸਮਾਂ। ਜਿੱਦਾਂ ਆਪਾਂ ਬੋਲਦੇ ਹਾਂ ਮੇਰੀ ਡਾਕਟਰ ਨਾਲ 3 ਵਜੇ ਦੀ ਅਪਾਇੰਟਮੈਂਟ ਆ, ਮਤਲਬ 3 ਵਜੇ ਦਾ ਜਿਹੜਾ ਟਾਈਮ ਆ ਉਹ ਨਿਰਧਾਰਿਤ ਕੀਤਾ ਗਿਆ, ਫਿਕਸ ਕੀਤਾ ਗਿਆ ਵਾ ਮਿਲਣ ਲਈ। ਅਗਲਾ ਸ਼ਬਦ ਆ ਐਟੀਟਿਊਡ। ਐਟੀਟਿਊਡ ਹੁੰਦਾ ਰਵੱਈਆ। ਅਗਲਾ ਸ਼ਬਦ ਆ ਆਡੀਅੰਸ। ਆਡੀਅੰਸ ਮਤਲਬ ਦਰਸ਼ਕ। ਅਗਲਾ ਸ਼ਬਦ ਆ ਬੈਲੈਂਸ। ਬੈਲੈਂਸ ਦਾ ਮਤਲਬ ਸੰਤੁਲਨ ਵੀ ਹੁੰਦਾ ਤੇ ਬੈਲੈਂਸ ਪੈਸੇ ਵੀ ਹੁੰਦਾ, ਕਿੰਨਾ ਬੈਲੈਂਸ ਬਾਕੀ ਆ ਅਕਾਊਂਟ 'ਚ, ਕਿੰਨਾ ਬੈਲੈਂਸ ਆ, ਠੀਕ ਹੈ ਜੀ। ਅੱਜ ਦਾ ਆਪਣਾ ਆਖਰੀ ਸ਼ਬਦ ਆ ਬੈਨੀਫਿਟ। ਬੈਨੀਫਿਟ ਹੁੰਦਾ ਲਾਭ।
ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ, ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ। ਸਾਡੇ ਕੋਲ ਇੱਕ Personal Class ਹੁੰਦੀ ਹੈ ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। 45 ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ। ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ। ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ 30 ਸ਼ਬਦਾਂ ਦੇ ਨਾਲ।